ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel Punjabi story teshan ਤੇ ਮੈਂ ਤੁਹਾਡੀ ਆਪਣੀ jassi sandhu. ਅੱਜ ਹਾਜ਼ਰ ਹੋਈ ਹਾਂ ਜੀ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰੀ ਕਹਾਣੀ ਲੈ ਕੇ, ਜੋ ਲਿਖੀ ਹੋਈ ਆ ਬਰਾੜ ਜੈਸੀ ਹੁਣਾਂ ਦੀ। ਰੋਜ਼ ਦੀ ਚਿੜਚਿੜ ਤੋਂ ਅੱਕ ਕੇ ਮੇਰੇ ਬੇਬੇ ਬਾਪੂ ਅਲੱਗ ਹੋ ਗਏ, ਪਰ ਵਿਚਕਾਰ ਕੰਧ ਨਾ ਕੱਢੀ ਕਿ ਲੋਕਾਂ 'ਚ ਰੌਲਾ ਹੀ ਨਾ ਪਵੇ। ਦੋ ਪੁੱਤ ਹੋਣ ਦੇ ਬਾਵਜੂਦ ਵੀ ਬਾਪੂ ਆਪ ਆਪਦਾ ਤੇ ਬੇਬੇ ਦਾ ਮੰਜਾ ਡਾਹੁੰਦਾ। ਬੇਬੇ ਮਰਦੀ ਮਰਦੀ ਆਪ ਰੋਟੀ ਪਾਣੀ ਕਰਦੀ। ਰੋਜ਼ ਕਾਲਜਾ ਮੂੰਹ ਨੂੰ ਆਉਂਦਾ, ਪਰ ਬੰਦਾ ਤੀਵੀਂ ਮੂਹਰੇ ਬੇਵਸ ਜੋ ਹੋ ਜਾਂਦਾ। ਜੇ ਕਿਧਰੇ ਬਾਪੂ ਹੋਣਾਂ ਵਾਲੇ ਪਾਸੇ ਥੋੜ੍ਹਾ ਬਹੁਤਾ ਕੰਮ ਕਰਾਉਣ ਚਲੇ ਜਾਣਾ ਤਾਂ ਉਹ ਕਲੇਸ਼ ਹੋਣਾ ਰਹੇ ਰੱਬ ਦਾ ਨਾਂ। ਵਟਤ ਬੇਬੇ ਬਾਪੂ ਕੋਲ ਜਾਂਦੀ ਤੇ ਉਹ ਪੈਸਿਆਂ ਦਾ ਹਿਸਾਬ ਕਰਕੇ ਆਪਦੇ ਖਰਚੇ ਜੋਗੇ ਰੱਖ ਕੇ ਬਾਕੀ ਸਾਨੂੰ ਦੇ ਦਿੰਦੇ। ਇੱਕ ਦਿਨ ਗਰਮੀ ਬੜੀ ਸੀ ਤੇ ਮੈਂ ਪਾਣੀ ਪੀਣ ਲਈ ਕੋਟਕਪੂਰਿਓਂ ਆਉਂਦਾ ਪੰਜ ਗਰਾਈਂ ਰੁਕ ਗਿਆ ਲੱਕੜਾਂ ਵਾਲੇ ਮਿਸਤਰੀ ਕੀਚੇ ਕੋਲ। ਉਹ ਮੇਰਾ ਸਕੂਲ ਦਾ ਦੋਸਤ ਵੀ ਸੀ। ਉਹ ਆਰੇ ਤੇ ਆਪਦਾ ਕੰਮ ਕਰ ਰਿਹਾ ਸੀ। ਉਹਨੇ ਘਰ ਪਾਣੀ ਨੂੰ ਆਵਾਜ਼ ਦਿੱਤੀ ਤੇ ਕੀਚੇ ਦੀ ਮਾਂ ਪਾਣੀ ਦੇ ਦੋ ਗਲਾਸ ਲੈ ਕੇ ਆਈ। ਮੈਨੂੰ ਪਾਣੀ ਫੜਾ ਦਿੱਤਾ ਤੇ ਕੀਚੇ ਦੇ ਹੱਥ ਵਿਹਲਾ ਨਾ ਹੋਣ ਕਰਕੇ ਮਾਂ ਨੇ ਉਸ ਨੂੰ ਆਪਦੇ ਹੱਥੀਂ ਪਿਆ ਦਿੱਤਾ। ਫਿਰ ਉਸ ਦੀ ਮਾਂ ਪੁੱਛਣ ਲੱਗੀ ਕਿ ਸ਼ਹਿਰ ਜਾਣਾ ਸੀ, ਕਦੋਂ ਵਿਹਲਾ ਹੋਵੇਂਗਾ? ਕੀਚੇ ਨੇ ਮੋਢੇ ਨਾਲ ਮੂੰਹ ਦਾ ਮੁੜਕਾ ਸਾਫ਼ ਕਰਦੇ ਕਿਹਾ, ਦੋਨੋਂ ਸੱਸ ਨੂੰਹ ਵਗ ਜੋ, ਦੋਨੋਂ ਸੱਸ ਨੂੰਹ ਵਗ ਜੋ, ਚਾਹ ਮੈਂ ਆਪੇ ਬਣਾ ਲੂੰ, ਕੁਵੇਲਾ ਹੋ ਗਿਆ ਤਾਂ ਆਉਂਦੀਆਂ ਨੂੰ ਦਾਲ ਵੀ ਧਰ ਦੂੰ। ਕੀਚੇ ਦੀ ਮਾਂ ਖੁਸ਼ ਹੋਈ। ਮੇਰੇ ਬੈਠਿਆਂ ਬੈਠਿਆਂ ਦੋਵੇਂ ਨੂੰਹ ਸੱਸ ਤਿਆਰ ਹੋ ਕੇ ਬੱਸ ਦੀ ਉਡੀਕ ਚੋਂ ਬਾਹਰ ਖੜੀਆਂ ਹੋ ਗਈਆਂ। ਕੀਚਾ ਉਹਨਾਂ ਵੱਲ ਇਸ਼ਾਰਾ ਕਰਕੇ ਮੈਨੂੰ ਕਹਿਣ ਲੱਗਾ, ਦੱਸ ਕੋਈ ਕਹਿ ਦੂ ਸੱਸ ਨੂੰਹ ਆ, ਮਾਵਾਂ ਧੀਆਂ ਲੱਗਦੀਆਂ ਤੇ ਉਤੋਂ ਪਾ ਵੀ ਇੱਕੋ ਜਿਹੇ ਸੂਟ ਲੈਂਦੀਆਂ। ਮੈਂ ਗੌਰ ਨਾਲ ਦੇਖਿਆ, ਕੀਚੇ ਦੀ ਵਹੁਟੀ ਸੱਸ ਦੀ ਚੁੰਨੀ ਲੋਟ ਕਰ ਰਹੀ ਸੀ। ਮੇਰੇ ਮਨ ਨੂੰ ਕਾਹਲ ਜਿਹੀ ਪਈ ਘਰ ਜਾਣ ਦੀ। ਸ਼ਾਇਦ ਆਪਦਾ ਉਜੜਿਆ ਘਰ ਦਿਖ ਰਿਹਾ ਸੀ ਤੇ ਸਭ ਕਿਤੇ ਉਜਾੜ ਦੇਖਣਾ ਚਾਹੁੰਦਾ ਸੀ। ਐਨੇ ਨੂੰ ਮੇਰੀ ਨਿਗਾਹ ਕੀਚੇ ਕੋਲ ਪਈਆਂ ਸੋਹਣੀਆਂ ਜਾਲੀਆਂ ਤੇ ਪਈ। ਮੈਨੂੰ ਜੱਚ ਗਈਆਂ ਤੇ ਮੈਂ ਜੋੜ ਘਟਾਓ ਕਰਦਾ ਉੱਥੋਂ ਤੁਰ ਪਿਆ। ਘਰੇ ਟਾਹਲੀ ਦੀ ਲੱਕੜ ਪਈ ਸੀ ਤੇ ਅਗਲੇ ਦਿਨ ਮੈਂ ਉਹ ਲੱਕੜ ਦੇ ਮਿਸਤਰੀ ਕੋਲ ਦੇ ਆਇਆ ਕਿ ਰਸੋਈ 'ਚੋਂ ਰੱਖਣ ਵਾਲੀਆਂ ਦੋ ਜਾਲੀਆਂ ਸਾਨੂੰ ਵੀ ਬਣਾ ਦੇਵੀਂ। ਮੇਰੇ ਮਨ 'ਚੋਂ ਸੀ ਕਿ ਇੱਕ ਅਸੀਂ ਰੱਖ ਲਵਾਂਗੇ ਤੇ ਇੱਕ ਬੇਬੇ ਹੋਣਾਂ ਨੂੰ ਦੇ ਦੇਵਾਂਗੇ। ਮੱਖੀਆਂ ਬੇਬੇ ਨੂੰ ਵੀ ਤੇ ਤੰਗ ਕਰਦੀਆਂ ਹੋਣੀਆਂ। ਘਿਓ, ਆਟਾ ਤੇ ਹੋਰ ਨਿੱਕ ਸੁੱਕ ਰੱਖਣ ਨੂੰ ਉਹ ਜਾਲੀਆਂ ਵਧੀਆ ਸਨ। ਕਈ ਦਿਨ ਗੁਜ਼ਰੇ ਤੇ ਮੈਂ ਭਰਾ ਨੂੰ ਆਖਿਆ ਕਿ ਕੀਚੇ ਕੋਲ ਨੀਲੇ ਰੰਗ ਦੀਆਂ ਜਾਲੀਆਂ ਬਣੀਆਂ ਪਈਆਂ ਤੇ ਚੁੱਕ ਲਿਆਵੀਂ। ਮੇਰੀ ਗੱਲ ਭਰਜਾਈ ਨੇ ਸੁਣ ਲਈ ਤੇ ਜਾ ਕੇ ਆਪਦੀ ਦਰਾਣੀ ਨੂੰ ਲੂਤੀ ਲਾ ਦਿੱਤੀ। ਘਰ ਚੋਂ ਕਲੇਸ਼ ਖੜ੍ਹਾ ਹੋ ਗਿਆ ਕਿ ਅਸੀਂ ਵੰਡਣੀਆਂ ਹਨ ਜਾਲੀਆਂ, ਆਪੋ ਆਪਣੇ ਕਮਰਿਆਂ ਵਿੱਚ ਖਾਣ ਪੀਣ ਦਾ ਸਮਾਨ ਰੱਖਣ ਲਈ ਵਰਤਣੀਆਂ ਹਨ।
ਮੇਰਾ ਚਿੱਤ ਭੈੜਾ ਹੋਇਆ ਤੇ ਮੈਂ ਪਹਿਲੀ ਵਾਰ ਆਪਦੀ ਘਰਵਾਲੀ ਦੇ ਮੋਹਰੇ ਬੋਲਿਆ ਕਿ ਅਸੀਂ ਨਹੀਂ ਲੈ ਕੇ ਆਉਂਦੇ, ਪਈਆਂ ਰਹਿਣ ਦੋ ਉੱਥੇ ਹੀ, ਜੇ ਤੁਸੀਂ ਬੇਬੇ ਹੁਣਾਂ ਨੂੰ ਨਹੀਂ ਇੱਕ ਜਾਲੀ ਦੇਣੀ। 5-6 ਵਰੇ ਉਹ ਜਾਲੀਆਂ ਲੱਕੜ ਵਾਲੇ ਮਿਸਤਰੀ ਕੀਚੇ ਦੀ ਦੁਕਾਨ ਦੇ ਸ਼ੈੱਡ ਤੇ ਧੁੱਪ ਨਾਲ ਪਾਟਦੀਆਂ ਰਹੀਆਂ, ਪਰ ਬੇਬੇ ਦੀਆਂ ਨੂੰਹਾਂ ਦੀ ਜਿੱਦ ਭੰਨ ਦਿੱਤੀ। ਉਸ ਗੱਲ ਤੋਂ ਮਗਰੋਂ ਉਹ ਬੇਬੇ ਖਿਲਾਫ ਜੇ ਕਦੇ ਬੋਲਦੀਆਂ ਤਾਂ ਡਰ ਜਾਂਦੀਆਂ ਕਿ ਪਤਾ ਨਹੀਂ ਇਹ ਮੋਹਰੇ ਕੀ ਕਹਿਣਗੇ। ਘਰ ਚੋਂ ਹੁਣ ਜੇ ਦੋ ਚੀਜ਼ਾਂ ਆਉਣੀਆਂ ਤਾਂ ਇੱਕ ਬੇਬੇ ਹੁਣਾਂ ਨੂੰ ਦੇ ਦਿੰਦੇ। ਪਤਾ ਸੀ ਉਹਨਾਂ ਨੂੰ ਕਲੇਸ਼ ਪਾਇਆ ਤਾਂ ਜਾਲੀਆਂ ਵਾਲੀ ਹੋਊ। ਬੇਬੇ ਤੇ ਨੂੰਹਾਂ ਦਾ ਮਾਵਾਂ ਧੀਆਂ ਵਾਲਾ ਰਿਸ਼ਤਾ ਹੋਇਆ ਤਾਂ ਸਹੀ, ਪਰ ਮਗਰਲੀ ਉਮਰੇ, ਜਦੋਂ ਬੇਬੇ ਨੂੰ ਅਧਰੰਗ ਹੋ ਗਿਆ ਤੇ ਬਾਪੂ ਮਰ ਗਿਆ। ਬਿਨਾਂ ਕੰਧ ਤੋਂ ਵੱਖ ਹੋਏ ਅਸੀਂ ਫੇਰ ਇਕੱਠੇ ਤਾਂ ਹੋਏ, ਪਰ ਜ਼ਿੰਦਗੀ ਲੰਘ ਗਈ ਸੀ ਤੁੰਮਿਆਂ ਨੂੰ ਮਿੱਠਾ ਹੁੰਦੇ ਹੁੰਦੇ। ਹਾਂ, ਉਹ ਜਾਲੀਆਂ ਕੀਚੇ ਦੇ ਸ਼ੈੱਡ ਦੀ ਛੱਤ ਤੋਂ ਹੁਣ ਗਾਇਬ ਸਨ ਤੇ ਮੇਰਾ ਹੀਆ ਹੀ ਨਹੀਂ ਪਿਆ ਕਦੇ ਕਿ ਪੁੱਛ ਲਵਾਂ ਉਹ ਜਾਲੀਆਂ ਕਿੱਧਰ ਗਈਆਂ।